ਸੰਨਿਆਸੀ ਤੇਨਾਲੀ ਰਾਮ। ਇੱਕ ਵਾਰ ਰਾਜਾ ਕ੍ਰਿਸ਼ਨ ਦੇਵ ਰਾਏ ਇੱਕ ਵਿਸ਼ਾਲ ਮੰਦਰ ਬਣਵਾਉਣਾ ਚਾਹੁੰਦੇ ਸਨ। ਉਹਨਾਂ ਨੇ ਆਪਣੇ ਮੰਤਰੀ ਨੂੰ ਬੁਲਾ ਕੇ ਢੁਕਵਾਂ ਥਾਂ ਲੱਭਣ ਲਈ ਕਿਹਾ। ਮੰਤਰੀ ਨੇ ਜੰਗਲ ਦੇ ਲਾਗੇ ਇੱਕ ਥਾਂ ਨੂੰ ਚੁਣਿਆ। ਰਾਜਾ ਦੀ ਸਹਿਮਤੀ ਨਾਲ ਉਸ ਥਾਂ ਨੂੰ ਸਾਫ਼ ਕਰਾਉਣਾ ਸ਼ੁਰੂ ਕਰ ਦਿੱਤਾ। ਸਾਫ਼ ਕਰਦੇ-ਕਰਦੇ ਪੁਰਾਣੇ ਮੰਦਰਾਂ ਦੇ ਖੰਡਰ ਮਿਲੇ। ਉਹਨਾਂ ਖੰਡਰਾਂ ਵਿੱਚੋਂ ਭਗਵਾਨ ਵਿਸ਼ਨੂੰ ਦੀ ਆਦਮਕੱਦ ਮੂਰਤੀ ਮਿਲੀ। ਸੋਨੇ ਦੀ ਠੋਸ ਮੂਰਤੀ ਨੂੰ ਦੇਖ ਕੇ ਮੰਤਰੀ ਦੇ ਮਨ ਵਿੱਚ ਲਾਲਚ ਆ ਗਿਆ ਅਤੇ ਉਸ ਮੂਰਤੀ ਨੂੰ ਆਪਣੇ ਨਾਲ ਘਰ ਲੈ ਗਿਆ। ਉਹਨਾਂ ਮਜ਼ਦੂਰਾਂ ਵਿੱਚ ਤੇਨਾਲੀ ਰਾਮ ਦੇ ਆਦਮੀ ਵੀ ਸਨ। ਉਹਨਾਂ ਨੇ ਤੇਨਾਲੀ ਰਾਮ ਨੂੰ ਸਾਰੀ ਗੱਲ ਦੱਸ ਦਿੱਤੀ। ਇਹ ਸੁਣ ਕੇ ਤੇਨਾਲੀ ਰਾਮ ਸੋਚ ਵਿੱਚ ਡੁੱਬ ਗਿਆ। ਭੂਮੀ ਪੂਜਨ ਹੋਣ ਤੋਂ ਬਾਅਦ ਮੰਦਰ ਨਿਰਮਾਣ ਦੇ ਦੌਰਾਨ ਰਾਜਾ ਨੇ ਦਰਬਾਰੀਆਂ ਕੋਲੋਂ ਪੁੱਛਿਆ ਕਿ ਭਗਵਾਨ ਦੀ ਮੂਰਤੀ ਕਿਹੋ ਜਿਹੀ ਬਣਾਈ ਜਾਵੇ। ਕਿਸੇ ਨੇ ਕੁਝ ਕਿਹਾ, ਕਿਸੇ ਨੇ ਕੁਝ। ਤਦ ਦਰਬਾਰ ਵਿੱਚ ਇੱਕ ਸੰਨਿਆਸੀ ਆਇਆ। ਉਸ ਨੇ ਕਿਹਾ ਕਿ ਮੈਂ ਭਗਵਾਨ ਦਾ ਸੰਦੇਸ਼ ਲੈ ਕੇ ਆਇਆ ਹਾਂ। ਰਾਜਨ, ਭਗਵਾਨ ਦੇ ਇੱਕ ਆਦਮਕੱਦ ਮੂਰਤੀ ਭੇਜੀ ਹੈ, ਜੋ ਇਸ ਸਮੇਂ ਤੁਹਾਡੇ ਮੰਤਰੀ ਦੇ ਕੋਲ ਹੈ ਅਤੇ ਉਸ ਨੂੰ ਉੱਥੋਂ ਮੰਗਵਾ ਕੇ ਮੰਦਰ ਵਿੱਚ ਸਥਾਪਿਤ ਕਰਵਾ ਦਿਓ। ਰਾਜਾ ਨੇ ਮੰਤਰੀ ਵੱਲ ਦੇਖਿਆ ਤਾਂ ਉਹ ਡਰ ਕੇ ਮੰਨ ਗਿਆ। ਤਦ ਤੇਨਾਲੀ ਰਾਮ ਨੂੰ ਦੇਖ ਕੇ ਦਰਬਾਰੀ ਬੋਲੇ ਕਿ ਮਹਾਰਾਜ, ਇਹੀ ਹੈ ਸਾਧੂ ਬਾਬਾ। ਕੱਪੜੇ ਅਤੇ ਜਟਾਵਾਂ ਤਾਂ ਉਤਾਰ ਦਿੱਤੇ, ਪਰੰਤੂ ਕੰਠ ਮਾਲਾ ਅਤੇ ਤਿਲਕ ਉਤਾਰਨਾ ਭੁੱਲ ਗਏ। ਇਹ ਸੁਣ ਕੇ ਸਭ ਹੱਸਣ ਲੱਗੇ।